ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਜਿਵੇਂ ਹੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਜਿਨ੍ਹਾਂ ਨੇ ਆਪਣਾ ਅਸਤੀਫਾ ਆਲਰੇਡੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਸੌਂਪ ਦਿੱਤਾ ਹੈ, ਹਾਂਜੀ, ਸੁਨੀਲ ਕੁਮਾਰ ਜਾਖੜ, ਕਿਉਂਕਿ ਸੁਨੀਲ ਕੁਮਾਰ ਜਾਖੜ ਨੇ ਅੱਜ ਵੱਡਾ ਬਿਆਨ ਦਿੱਤਾ ਕਿ ਪੰਜਾਬ ਦੇ ਹੱਕਾਂ ਦੀ ਖਾਤਰ ਲੜੋ, ਸਿਆਸਤ ਨਾ ਕਰੋ, ਸਿਆਸਤ ਛੱਡ ਕੇ ਪੰਜਾਬ ਦੇ ਮੁੱਦੇ ਸੰਸਦ ਭਵਨ ਵਿੱਚ ਚੁੱਕੇ ਜਾਣ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਜਿਹੜਾ ਹੈ ਦੁਰਵਿਵਹਾਰ ਪੰਜਾਬ ਦੇ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ ਹੈ। ਇੱਧਰ ਜਿਵੇਂ ਹੀ ਅੱਜ ਸਿਆਸਤ ਸ਼ੁਰੂ ਹੋਈ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਵੀ ਆਪਣੀ ਕਮਾਨ ਖਿੱਚ ਲਈ ਹੈ ਕਿ ਪੰਜਾਬ ਦੇ ਵਿੱਚ ਕਿਹੜਾ ਜੱਟ ਸਿੱਖ ਚਿਹਰਾ ਜਿਹੜਾ ਹੈ ਪ੍ਰਧਾਨ ਬਣਾਇਆ ਜਾਵੇ। ਜੇਕਰ ਗੱਲ ਕਰੀਏ ਰਵਨੀਤ ਬਿੱਟੂ ਦੀ, ਰਵਨੀਤ ਬਿੱਟੂ ਕੋਲ ਤੇ ਆਲਰੇਡੀ ਦੋ ਅਹੁਦੇ ਨੇ, ਕੇਂਦਰੀ ਮੰਤਰੀ ਵੀ ਨੇ ਅਤੇ ਰਾਜ ਸਭਾ ਦੇ ਮੈਂਬਰ ਵੀ ਨੇ ਰਾਜਸਥਾਨ ਤੋਂ। ਉਹਨਾਂ ਨੇ ਜ਼ਰੂਰ ਬਚਕਾਨਾ ਬਿਆਨ ਦਿੱਤਾ ਸੀ ਜਿਮਨੀ ਚੋਣਾਂ ਦੇ ਵਿੱਚ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮੈਂ ਭਾਰਤੀ ਜਨਤਾ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਹੋਵਾਂਗਾ। ਉਹਨਾਂ ਨੇ ਤਾਲਿਬਾਨ ਕਿਹਾ ਸੀ ਪੰਜਾਬ ਦੇ ਕਿਸਾਨਾਂ ਨੂੰ। ਦੂਸਰੇ ਪਾਸੇ ਉਹਨੇ ਕਿਹਾ, ਜਿਵੇਂ ਜਿਮਨੀ ਚੋਣਾਂ ਹੋਣਗੀਆਂ, ਨਾਲ ਦੀ ਨਾਲ ਪੰਜਾਬ ਦੇ ਕਿਸਾਨਾਂ ਦੀ ਜ਼ਮੀਨਾਂ ਦੀ ਇਨਵੈਸਟੀਗੇਸ਼ਨ, ਛਾਣਬੀਣ ਕਰਵਾਈ ਜਾਵੇਗੀ। ਉਸ ਤੋਂ ਬਾਅਦ ਮਾਫੀ ਮੰਗਣੀ ਪਈ ਰਵਨੀਤ ਬਿੱਟੂ ਨੂੰ। ਰਵਨੀਤ ਬਿੱਟੂ ਨੇ ਜਿਮਨੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਰਵੱਈਆ ਥੋੜ੍ਹਾ ਜਿਹਾ ਚੇਂਜ ਕੀਤਾ। ਇੱਧਰ ਭਾਰਤੀ ਜਨਤਾ ਪਾਰਟੀ ਵੱਲੋਂ ਹੁਣ ਰਵਨੀਤ ਬਿੱਟੂ, ਵਿਜੇ ਸਾਂਪਲਾ ਜਾਂ ਹਰਜੀਤ ਗਰੇਵਾਲ ਨੂੰ ਪ੍ਰਧਾਨ ਨਹੀਂ ਬਣਾਇਆ ਜਾਵੇਗਾ। ਜਿਸ ਦੇ ਨਾਮ ਆ ਰਹੇ ਨੇ, ਉਹ ਦੋ ਚਿਹਰੇ ਅੱਗੇ ਆ ਰਹੇ ਨੇ। ਭਾਰਤੀ ਜਨਤਾ ਪਾਰਟੀ ਉਹਨਾਂ ਦੋਨਾਂ ਚਿਹਰਿਆਂ ਦੇ ਵਿੱਚੋਂ ਇੱਕ ਚਿਹਰੇ ਨੂੰ ਪੰਜਾਬ ਦਾ ਪ੍ਰਧਾਨ ਬਣਾਵੇਗੀ। ਇਹ ਤਾਂ ਪਹਿਲਾਂ ਹੀ ਸਪਸ਼ਟ ਕਰ ਚੁੱਕੀ ਹੈ ਭਾਰਤੀ ਜਨਤਾ ਪਾਰਟੀ ਕਿ ਜੱਟ ਸਿੱਖ ਚਿਹਰਾ ਹੀ ਪੰਜਾਬ ਦੇ ਵਿੱਚ ਪ੍ਰਧਾਨ ਬਣਾਇਆ ਜਾਵੇਗਾ। ਜੇ ਗੱਲ ਕਰੀਏ ਜਿਮਨੀ ਚੋਣਾਂ ਦੀ, ਜਿਮਨੀ ਚੋਣਾਂ ਦੇ ਵਿੱਚ ਰਵੀ ਕਿਰਨ ਕਾਹਲੋਂ, ਦੂਸਰੇ ਕੇਵਲ ਕ੍ਰਿਸ਼ਨ ਢਿੱਲੋਂ, ਸੋਹਣ ਸਿੰਘ ਠੱਲਲ, ਮਨਪ੍ਰੀਤ ਬਾਦਲ, ਯਾਨੀ ਕਿ ਸਾਰੇ ਦੇ ਸਾਰੇ ਸਿੱਖ ਚਿਹਰੇ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਨ ਤੋਂ ਬਾਵਜੂਦ ਵੀ ਜਿਹੜੇ ਨੇ ਉਹ ਹਾਰੇ, ਯਾਨੀ ਕਿ ਆਧਾਰ ਖਤਮ ਹੋ ਗਿਆ ਹੈ। 3,82,000 ਟੋਟਲ ਵੋਟ ਰਹਿ ਗਈ ਹੈ ਭਾਰਤੀ ਜਨਤਾ ਪਾਰਟੀ ਦੀ। ਇੱਧਰ ਅੱਜ ਪੰਜਾਬ ਦੇ ਹੱਕ ਵਿੱਚ ਉਤਰ ਆਏ ਨੇ ਸੁਨੀਲ ਕੁਮਾਰ ਜਾਖੜ। ਸੁਨੀਲ ਕੁਮਾਰ ਜਾਖੜ ਦੀ ਭਾਰਤੀ ਜਨਤਾ ਪਾਰਟੀ ਵੱਲੋਂ ਛੁੱਟੀ ਕਰ ਦਿੱਤੀ ਹੈ। ਨਵੇਂ ਦੋ ਚਿਹਰੇ, ਪਹਿਲਾ ਚਿਹਰਾ ਦੱਸਿਆ ਜਾ ਰਿਹਾ ਹੈ Captan Amrinder singh, ਕਿ Captan Amrinder singh ਨੇ ਜਿਮਨੀ ਚੋਣਾਂ ਵਿੱਚ ਕਿਹਾ ਸੀ ਕਿ ਸਾਡੇ ਕੋਲੋਂ ਸਲਾਹ ਮਸ਼ਵਰਾ ਨਹੀਂ ਲਿਆ ਜਾਂਦਾ, ਜਿੰਨੀ ਦੇਰ ਤੱਕ ਭਾਰਤੀ ਜਨਤਾ ਪਾਰਟੀ ਸਾਨੂੰ ਸਲਾਹ ਮਸ਼ਵਰੇ ਵਾਸਤੇ ਨਹੀਂ ਬੋਲੇਗੀ, ਅਸੀਂ ਸਲਾਹ ਮਸ਼ਵਰਾ ਨਹੀਂ ਦਿਆਂਗੇ। ਦੂਸਰਾ, ਜਿਹੜੇ ਵਿਵਾਦਾਂ ਦੇ ਵਿੱਚ ਹਮੇਸ਼ਾ ਹੀ ਘਿਰਦੇ ਰਹਿੰਦੇ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਕੰਮ ਕੀਤਾ ਹੈ, ਕਾਂਗਰਸ ਵਿੱਚ ਵੀ ਕੰਮ ਕੀਤਾ ਹੈ ਅਤੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਕੰਮ ਕੀਤਾ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਜਿਨ੍ਹਾਂ ਦੇ ਉੱਤੇ ਕੋਈ ਨਿਸ਼ਾਨੀਆਂ, ਸਵਾਲ ਨਹੀਂ ਖੜੇ ਖੜੇ ਕੀਤੇ ਜਾਂਦੇ। ਇੱਕ ਵਾਰ ਫਿਰ ਦੁਬਾਰਾ ਵੱਡਾ ਸਿਆਸਤ ਨੂੰ ਹੁਲਾਰਾ ਮਿਲਣ ਜਾ ਰਿਹਾ ਹੈ। Navjot Singh Sidhu, Navjot Singh Sidhu ਦੇ ਵੀ ਟੱਚ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਚੱਲ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਵਿੱਚ ਨਵਜੋਤ ਕੌਰ ਸਿੱਧੂ ਨੂੰ ਜਦੋਂ ਅੰਮ੍ਰਿਤਸਰ ਦੇ ਵੱਡੇ ਆਗੂ ਦੇ ਨਾਲ ਦੇਖਿਆ ਗਿਆ, ਸੋਸ਼ਲ ਮੀਡੀਆ ਤੇ ਤਸਵੀਰਾਂ ਕਾਫੀ ਵਾਇਰਲ ਹੋਈਆਂ ਤੇ ਸੂਤਰ ਦੱਸਦੇ ਸੀ ਕਿ ਦੋਨੋਂ ਮੀਆਂ ਬੀਬੀ ਜਿਹੜੇ ਨੇ ਉਹ ਚਲੇ ਜਾਣਗੇ ਭਾਰਤੀ ਜਨਤਾ ਪਾਰਟੀ ਵਿੱਚ। ਇੱਧਰ ਸੁਨੀਲ ਕੁਮਾਰ ਜਾਖੜ ਵਿਧਾਨ ਸਭਾ ਜਿਮਨੀ ਚੋਣਾਂ ਦੇ ਵਿੱਚ ਬਿਲਕੁਲ ਪ੍ਰਚਾਰ ਨਹੀਂ ਕੀਤਾ ਗਿਆ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ, ਇਸ ਲਈ ਜਿਹੜਾ ਹੈ ਇਹਦਾ ਜਿਹੜਾ ਪੱਤਾ ਕਰ ਦਿੱਤਾ ਗਿਆ ਹੈ। ਹੁਣ Captan Amrinder singh, Navjot Singh Sidhu, ਯਾਨੀ ਕਿ ਇਹਨਾਂ ਦੋਨਾਂ ਚਿਹਰਿਆਂ ਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਪ੍ਰਧਾਨ ਬਣਾਵੇਗੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਅਪਡੇਟ ਆ ਰਹੀ ਹੈ ਕਿ ਅੱਜ ਸੁਨੀਲ ਕੁਮਾਰ ਜਾਖੜ ਜਿਹੜੇ ਨੇ ਉਹ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੀ ਉਹਨਾਂ ਨੇ ਅੱਜ ਗੱਲ ਕੀਤੀ ਹੈ।